ਤਾਂ ਕਿ ਪਸ਼ੂਆਂ ਦੀ ਸਿਹਤ ਬਾਰੇ ਆਪਾਂ ਕੋਈ ਜਾਣਕਾਰੀ ਦੇ ਸਕੀਏ। ਸੋ ਅੱਜ ਗੱਲ ਕਰਾਂਗੇ ਜੋ ਕਿ ਪਸ਼ੂਆਂ ਨੂੰ ਦਵਾਈਆਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਦਾ ਦਿਮਾਗ 'ਤੇ ਕਿਸ ਚੀਜ਼ ਦਾ ਕਿੰਨੇ ਟਾਈਮ ਕਿਸ ਸਮੇਂ ਅਸਰ ਹੁੰਦਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਸੋ ਅੱਜ ਦਾ ਚੈਪਟਰ ਆਪਣਾ ਪਸ਼ੂਆਂ ਦੇ ਦਿਮਾਗ ਦੇ ਉੱਪਰ ਅਸਰ ਕਰਨ ਵਾਲੀਆਂ ਦਵਾਈਆਂ ਦਾ ਜੀ, ਜਿਹਦੇ ਵਿੱਚ ਸਭ ਤੋਂ ਪਹਿਲਾਂ ਜਨਰਲ ਅਨੈਸਥੈਟਿਕ ਦਵਾਈਆਂ ਆ ਜਾਂਦੀਆਂ ਨੇ। ਜਨਰਲ ਅਨੈਸਥੈਟਿਕ ਵਿੱਚ ਜਾਨਵਰਾਂ ਦਾ ਦਿਮਾਗ ਪੂਰੀ ਤਰ੍ਹਾਂ ਸੁੰਨ ਹੋ ਜਾਂਦਾ ਜੀ ਅਤੇ ਉਹ ਬੇਹੋਸ਼ੀ ਦੀ ਹਾਲਤ ਵਿੱਚ ਆ ਜਾਂਦੀਆਂ ਨੇ, ਜਿਸ ਦੇ ਵਿੱਚ ਜਾਨਵਰ ਦਰਦ ਮਹਿਸੂਸ ਨਹੀਂ ਕਰਦਾ। ਸੋ ਨੰਬਰ 2 'ਤੇ ਗੱਲ ਕਰਾਂਗੇ, ਪਸ਼ੂ ਦੇ ਸਰੀਰ ਦਾ ਕੁਛ ਕੁ ਹਿੱਸਾ ਸੁੰਨ ਕੀਤਾ ਜਾਂਦਾ। ਜਿਸ ਜਗ੍ਹਾ 'ਤੇ ਆਪਾਂ ਕੋਈ ਚੀਰਾ ਜਾਂ ਟਾਂਕਾ ਕੁਛ ਵੀ ਲਗਾਉਣਾ, ਉਨੀ ਕੁ ਜਗ੍ਹਾ ਆਪਾਂ ਪ੍ਰੋਪਰ ਸੁੰਨ ਕਰ ਲੈਂਦੇ ਹਾਂ। ਜਨਰਲ ਅਨੈਸਥੈਟਿਕ ਦਵਾਈਆਂ ਨੂੰ ਦੇਣ ਬਾਰੇ ਵਿਚਾਰ ਕਰ ਰਹੇ ਹਾਂ। ਇਹ ਦੋ ਤਰ੍ਹਾਂ ਨਾਲ ਦਿੱਤੀ ਜਾਂਦੀ ਹੈ। ਨੰਬਰ 1 ਸਾਹ ਰਾਹੀਂ ਅਤੇ ਇੰਟਰਾਵੈਨਸ ਰਾਹੀਂ। ਜਿਹੜੇ ਜਾਨਵਰ ਜ਼ਿਆਦਾ ਅੜੀਅਲ ਸੁਭਾਅ ਦੇ ਹੁੰਦੇ ਆ, ਜੋ ਮਿਲਵਰਤਨ ਨਹੀਂ ਕਰਦੇ, ਉਹਨਾਂ ਦੇ ਵਿੱਚ ਇੰਟਰਾਮਸਕੂਲਰ ਵੀ ਇਹਨਾਂ ਦਵਾਈਆਂ ਨੂੰ ਦਿੱਤਾ ਜਾਂਦਾ। ਸੁੰਨ ਕਰਨ ਵਾਲੀਆਂ ਦਵਾਈਆਂ ਦੇ ਚੰਗੇ ਗੁਣ, ਉਹਨਾਂ ਦੇ ਵਿੱਚ ਕੀ ਕੀ ਮਹੱਤਤਾ ਹੋਣੀ ਚਾਹੀਦੀ ਹੈ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਨੰਬਰ 1 'ਤੇ ਜਾਨਵਰਾਂ ਲਈ ਸੁਰੱਖਿਅਤ ਹੋਵੇ। ਸਭ ਤੋਂ ਪਹਿਲੀ ਜ਼ਰੂਰੀ ਗੱਲ, ਜੋ ਵੀ ਆਪਾਂ ਦਵਾਈ ਪਸ਼ੂ ਨੂੰ ਦੇ ਰਹੇ ਹਾਂ, ਉਹ ਜਾਨਵਰ ਦੀ ਸਿਹਤ ਬਾਰੇ ਚੰਗੀ ਹੋਵੇ। ਨੰਬਰ 2 'ਤੇ ਜਲਦੀ ਰਿਕਵਰ ਹੋਵੇ। ਨੰਬਰ 3 'ਤੇ ਮਾਸਪੇਸ਼ੀਆਂ ਨੂੰ ਰਿਲੈਕਸ ਕਰਦਾ ਹੋਵੇ। ਜੋ ਵੀ ਆਪਾਂ ਕੋਈ ਅਨੈਸਥੈਟਿਕ ਇੰਜੈਕਸ਼ਨ ਜਾਨਵਰ ਨੂੰ ਦੇ ਰਹੇ ਹਾਂ, ਉਹਨਾਂ ਦੇ ਵਿੱਚ ਸਭ ਤੋਂ ਚੰਗੇ ਗੁਣ ਜਾਨਵਰ ਲਈ ਸੁਰੱਖਿਅਤ ਹੋਣ। ਨੰਬਰ 2 'ਤੇ ਪੱਥਰੀ 'ਤੇ ਜ਼ਿਆਦਾ ਰਿਕਵਰੀ ਹੋਵੇ। ਨੰਬਰ 3 'ਤੇ ਮਾਸਪੇਸ਼ੀਆਂ ਨੂੰ ਰਿਲੈਕਸ ਕਰਦਾ ਹੋਵੇ। ਜੋ ਵੀ ਆਪਾਂ ਇੰਜੈਕਸ਼ਨ ਦੇ ਰਹੇ ਹਾਂ, ਸਰੀਰ ਦੇ ਜ਼ਰੂਰੀ ਅੰਗਾਂ ਦੇ ਮਾਰੂ ਅਸਰ ਨਾ ਕਰਦਾ ਹੋਵੇ। ਸਭ ਤੋਂ ਜ਼ਰੂਰੀ ਗੱਲ, ਨੁਕਸਾਨ ਨਾ ਜ਼ਿਆਦਾ ਪਹੁੰਚਾਉਂਦਾ ਹੋਵੇ। ਨੰਬਰ 4 ਦੇ ਵਿੱਚ ਸਰੀਰ ਦੇ ਜ਼ਰੂਰੀ ਅੰਗਾਂ ਦੇ ਮਾਰੂ ਅਸਰ ਨਾ ਕਰਦਾ ਹੋਵੇ।
ਤੇ ਨੰਬਰ 5 ਦੇ ਵਿੱਚ ਲਹੂ ਵਗਣ ਤੋਂ ਰੋਕ ਸਕੇ, ਜੋ ਵੀ ਆਪਾਂ ਦਵਾਈ ਦੇ ਸਕਦੇ ਹਾਂ। ਨੰਬਰ 6 ਦੇ ਵਿੱਚ ਆਸਾਨੀ ਨਾਲ ਮਿਲਦਾ ਹੋਵੇ ਤੇ ਸਟੋਰ ਕਰਨਾ ਆਸਾਨ ਹੋਵੇ, ਜੋ ਵੀ ਆਪਾਂ ਇੰਜੈਕਸ਼ਨ ਜਾਨਵਰ ਨੂੰ ਦੇ ਰਹੇ ਹਾਂ। ਇਹ ਗੁਣ ਦਵਾਈ ਦੇ ਵਿੱਚ ਹੋਣੇ ਚਾਹੀਦੇ ਆ ਤਾਂ ਕਿ ਆਪਣਾ ਵੱਧ ਤੋਂ ਵੱਧ ਇਹਦੇ ਵਿੱਚ ਸਭ ਤੋਂ ਪਹਿਲਾਂ ਦੇਖਣ ਯੋਗ ਗੱਲ, ਸਮਾਂ ਬਰਬਾਦ ਨਾ ਹੋਵੇ, ਜਾਨਵਰ ਦੀ ਸਿਹਤ ਨੂੰ ਮੁੱਖ ਰੱਖ ਕੇ ਰੱਖਿਆ ਜਾਂਦਾ ਜੀ ਅਤੇ ਜਾਨਵਰ ਦੀ ਸਿਹਤ ਚੰਗੀ ਬਣੀ ਰਹੇ। ਜੋ ਵੀ ਆਪਾਂ ਇੰਜੈਕਸ਼ਨ ਪਸ਼ੂ ਨੂੰ ਦੇ ਰਹੇ ਹਾਂ, ਸਭ ਇਹ ਗੁਣ ਹੋਣੇ ਚਾਹੀਦੇ ਆ ਇੱਕ ਚੰਗੇ ਅਨੈਸਥੈਟਿਕ ਇੰਜੈਕਸ਼ਨ ਦੇ ਵਿੱਚ। ਹੁਣ ਆਪਾਂ ਗੱਲ ਕਰਾਂਗੇ ਜੋ ਆਪਾਂ ਸਾਹ ਰਾਹੀਂ ਪਸ਼ੂ ਨੂੰ ਮੈਡੀਸਨ ਦੇਵਾਂਗੇ ਸੁੰਨ ਕਰਨ ਦੇ ਲਈ। ਸਰਲ ਭਾਸ਼ਾ ਦੇ ਵਿੱਚ ਆਪਾਂ ਕਹਿ ਦਿੰਦੇ ਹਾਂ ਸੁੰਨ ਕਰਨਾ। ਅਤੇ ਇਹਦੇ ਵਿੱਚ ਦਵਾਈਆਂ ਆ ਜਾਂਦੀਆਂ ਨੇ ਕਲੋਰੋਫਾਰਮ, ਈਥਰ, ਨਾਈਟਰਸ ਆਕਸਾਈਡ ਆਦਿ। ਇਹ ਟੀਕੇ ਸੁੰਨ ਕਰਨ ਦੇ ਲਈ ਪਸ਼ੂ ਨੂੰ ਦਿੱਤੇ ਜਾ ਰਹੇ ਨੇ। ਬਾਰਬੀਚੁਰੇਟ, ਕਲੋਰਾਈਟ, ਗਲਾਇਰੇਡ, ਕੈਟਾਮੀਨ ਆਦਿ ਵਰਤੋਂ ਹੇਠਲੇ ਕਾਰਨਾਂ ਨੂੰ ਦਰਸਾਉਂਦੀ ਹੈ, ਜੋ ਆਪਾਂ ਦੱਸਾਂਗੇ ਹੁਣ। ਇੱਕ ਤਾਂ ਜਾਨਵਰ ਨੂੰ ਸ਼ਾਂਤ ਕਰਨ ਦੇ ਲਈ ਇਹਨਾਂ ਦੀ ਵਰਤੋਂ। ਨੰਬਰ 2 'ਤੇ ਜਦ ਜਾਨਵਰ ਨੂੰ ਦੌਰਾ ਪਿਆ ਹੋਵੇ, ਉਦੋਂ ਇਹਨਾਂ ਦਵਾਈਆਂ ਦੀ ਵਰਤੋਂ ਕੀਤੀ ਜਾਂਦੀ ਹੈ ਬਿਨਾਂ ਤਕਲੀਫ ਤੋਂ ਛੋਟੇ ਜਾਨਵਰਾਂ ਨੂੰ ਮਾਰਨ ਦੇ ਲਈ ਇਹਨਾਂ ਦਵਾਈਆਂ ਦੀ ਵਰਤੋਂ ਕੀਤੀ ਜਾਂਦੀ ਹੈ। ਕਈ ਵਾਰ ਕੋਈ ਇੱਦਾਂ ਦੀ ਸਮੱਸਿਆ ਖੜ੍ਹੀ ਹੋ ਜਾਂਦੀ ਆ, ਜਿਵੇਂ ਕਿ ਰੇਬੀਜ਼ ਦੇ ਵਿੱਚ ਕਈ ਵਾਰ ਜਾਨਵਰਾਂ ਨੂੰ ਬਿਨਾਂ ਤਕਲੀਫ ਦੇ ਉੱਤੇ ਸੁਣਾਉਣਾ ਪੈ ਜਾਂਦਾ, ਉਦੋਂ ਇਹਨਾਂ ਦਵਾਈਆਂ ਦੀ ਵਰਤੋਂ ਕੀਤੀ ਜਾਂਦੀ ਹੈ। ਇੱਕ ਆਪਾਂ ਮਹੱਤਵਪੂਰਨ ਗੱਲ ਕਰਦੇ ਹਾਂ, ਜੋ ਕਿ ਆਪਾਂ ਦੌਰੇ ਦੇ ਵਿੱਚ ਦਵਾਈ ਵਰਤਾਂਗੇ, ਉਹਦੀ ਖੁਰਾਕ ਬਾਰੇ। ਫਿਨੋਫਾਬਰੀਚੇਟ 4 ਤੋਂ 6 mg ਦਿੱਤੀ ਜਾਂਦੀ ਜੀ। ਡੀਜੇਪਾਮ, ਜੋ ਕਿ ਇੱਕ ਤੁਸੀਂ ਆਮ ਹੀ ਇੰਜੈਕਸ਼ਨ ਦਾ ਨਾਂ ਸੁਣਿਆ ਹੋਵੇਗਾ, ਦਵਾਈ ਦਾ ਨਾਂ ਸੁਣਿਆ ਹੋਵੇਗਾ, ਡੀਜੇਪਾਮ 0.5 to 1.5 mg kg, 1 kg, 2-2 ਘੰਟਿਆਂ ਬਾਅਦ ਜਾਨਵਰ ਨੂੰ ਦਿੱਤਾ ਜਾਂਦਾ ਹੈ ਇਹ ਇੰਜੈਕਸ਼ਨ। ਜਾਨਵਰ ਨੂੰ ਸ਼ਾਂਤ ਕਰਨ ਦੀ ਵਿਧੀ ਦੇ ਵਿੱਚ ਇੱਦਾਂ ਦੀ ਮੈਡੀਸਨ ਦਿੱਤੀ ਜਾਂਦੀ ਹੈ ਜੀ।
ਹੁਣ ਆਪਾਂ ਗੱਲ ਕਰਾਂਗੇ ਜਨਰਲ ਅਨੈਸਥੈਟਿਕ ਬਾਰੇ। ਸਭ ਤੋਂ ਪਹਿਲਾਂ ਤਾਂ ਜਦੋਂ ਆਪਾਂ ਜਨਰਲ ਅਨੈਸਥੈਟਿਕ ਇੰਜੈਕਸ਼ਨ ਜਾਨਵਰ ਨੂੰ ਦੇਣਾ, ਜਾਨਵਰ ਨੂੰ ਪਹਿਲਾਂ ਸ਼ਾਂਤ ਕਰਨਾ ਬਹੁਤ ਜ਼ਰੂਰੀ ਹੁੰਦਾ, ਜਾਂ ਮਤਲਬ ਕਿ ਭਾਵ ਜਦੋਂ ਜਾਨਵਰ ਨੂੰ ਆਪਾਂ ਕਈ ਵਾਰ ਛੋਟੇ ਜਾਨਵਰਾਂ ਦੇ ਵਿੱਚ ਜਿਵੇਂ ਸਿੰਗ ਦਾਗਦੇ ਹਾਂ, ਜੋ ਕਿ ਇੱਕ ਸੁੰਨ ਕਰਕੇ ਜਾਨਵਰ ਨੂੰ, ਛੋਟੇ ਜਾਨਵਰ ਨੂੰ ਆਪਾਂ ਸਿੰਗ ਦਾਗਣ ਦੀ ਪ੍ਰਕਿਰਿਆ ਕਰਦੇ ਹਾਂ, ਡੀਹੋਰਨਿੰਗ ਕਰਦੇ ਹਾਂ। ਉਹਦੇ ਵਿੱਚ ਪਹਿਲਾਂ ਜਾਨਵਰ ਨੂੰ ਸ਼ਾਂਤ ਕਰਕੇ ਬਾਅਦ ਦੇ ਵਿੱਚ ਜਨਰਲ ਅਨੈਸਥੈਟਿਕ ਇੰਜੈਕਸ਼ਨ ਜਿਵੇਂ ਕਿ ਜੈਲਾ ਲਾਇਆ ਜਾਂਦਾ। ਉਹਨੂੰ ਪਹਿਲਾਂ ਜਾਨਵਰ ਨੂੰ ਸ਼ਾਂਤ ਕਰਨਾ ਬਹੁਤ ਜ਼ਰੂਰੀ ਹੈ ਜੀ। ਨੰਬਰ 2 ਦੇ ਅੜੀ ਵਾਲਾ ਜਾਨਵਰਾਂ ਨੂੰ ਨਿਰੀਖਣ ਕਰ ਲੈਣਾ ਚਾਹੀਦਾ। ਇੱਕ ਨੰਬਰ 3 ਦੇ ਉੱਤੇ ਉਲਟੀ ਕਰਨ ਲਈ ਦਵਾਈ ਦਾ ਨਾਮ ਟਰਾਈਲ ਉਪਰਾਜਾਈਨ ਦਿੱਤਾ ਜਾਂਦਾ ਹੈਗਾ। ਇੱਕ ਆਪਾਂ ਐਨਾਲਜੈਸਿਕ ਦਿੰਦੇ ਹਾਂ ਪਸ਼ੂ ਨੂੰ। ਇਹ ਸਭ ਮੈਡੀਸਨ ਦਰਦ ਘਟਾਉਣ ਦੇ ਲਈ ਵਰਤੇ ਜਾਂਦੇ ਆ, ਜੋ ਇਹਨਾਂ ਨੂੰ ਕਿਸਮਾਂ ਦੇ ਵਿੱਚ ਵੰਡਦੇ ਆਪਾਂ, ਉਹ ਤੁਹਾਡੇ ਨਾਲ ਗੱਲਬਾਤ ਕਰਾਂਗੇ। ਇਹਦੇ ਵਿੱਚ ਅਫੀਮ, ਮਾਰਫਿਨ, ਕੋਡੀਨ ਨਾਮ ਦੇ ਪਦਾਰਥ ਆ ਜਾਂਦੇ ਨੇ, ਜੋ ਕਿ ਜਾਨਵਰਾਂ ਦੇ ਵਿੱਚ ਦਰਦ ਘਟਾਉਣ ਦਾ ਕੰਮ ਕਰਦੇ। ਇਹਦੇ ਵਿੱਚ ਹੁਣ ਜੇਕਰ ਕਿਸੇ ਜਾਨਵਰ ਨੂੰ ਮਾਰਫਿਨ ਦਾ ਜ਼ਹਿਰ ਚੜ੍ਹ ਜਾਵੇ ਤਾਂ ਲਿਓਰੋਪੈਨ ਨਾਮ ਦੀ ਦਵਾਈ ਦਿੱਤੀ ਜਾਂਦੀ ਹੈ। ਐਨਾਲਜੈਸਿਕ ਇਸ ਵਿੱਚ ਸੋਡੀਅਮ ਸੈਲੀਸਿਲੇਟ, ਐਸਪਰੀਨ, ਫਿਨਾਈਲ, ਬਿਊਟੇਜ਼ੋਨ ਜੋ ਜ਼ਾਈਲੀਨ ਦਵਾਈਆਂ ਆਉਂਦੀਆਂ ਨੇ। ਇਹ ਦਵਾਈਆਂ ਸੋਜ ਦੀ ਪ੍ਰਕਿਰਿਆ, ਜੋ ਕਿ ਆਪਣੇ ਪਸ਼ੂ ਨੂੰ ਕੋਈ ਆਪਾਂ ਟਰੀਟਮੈਂਟ ਕਰਕੇ ਹਟੇ ਹਾਂ, ਉਹਦੇ ਵਿੱਚ ਸੋਜ ਆ ਜਾਂਦੀ ਆ, ਜਿਸ ਜਗ੍ਹਾ 'ਤੇ ਆਉਂਦੀ ਆ, ਉਹਨੂੰ ਰੋਕਥਾਮ ਦੇ ਲਈ ਬੈਨੀਫਿਟ ਆ ਜੀ, ਰੋਕਦੀਆਂ ਨੇ ਜੋ ਦਵਾਈਆਂ ਆਪਾਂ ਤੁਹਾਨੂੰ ਦੱਸ ਰਹੇ ਹਾਂ। ਅਤੇ ਨਾਲ ਇਹ ਸਰੀਰ ਦਾ ਤਾਪਮਾਨ ਘਟਾ ਦਿੰਦੀਆਂ ਨੇ ਪਸ਼ੂ ਦਾ। ਸੋ ਜੋ ਸਰੀਰ ਦਾ ਤਾਪਮਾਨ ਘਟਾਉਂਦੀਆਂ ਅਤੇ ਸੋਜ ਘਟਾਉਂਦੀਆਂ, ਉਹਨਾਂ ਨੂੰ ਆਪਾਂ ਐਂਟੀ ਇਨਫਲਾਮੇਟਰੀ ਅਤੇ ਐਂਟੀਬਾਇਓਟਿਕ ਵੀ ਕਹਿ ਦਿੰਦੇ ਹਾਂ। ਇਹ ਸਰੀਰ ਨੂੰ ਪਸੀਨਾ ਰਾਹੀਂ ਅਤੇ ਸਰੀਰ ਦੀ ਚਮੜੀ ਵਿੱਚ ਮੌਜੂਦ ਖੂਨ ਦੇ ਦੌਰੇ ਦੇ ਤਾਪਮਾਨ ਨੂੰ ਵਧਾ ਕੇ ਘਟਾ ਵੀ ਦਿੰਦੀਆਂ ਨੇ। ਸੋ ਅੱਜ ਦਾ ਚੈਪਟਰ ਆਪਣਾ ਅਨੈਸਥੈਟਿਕ ਇੰਜੈਕਸ਼ਨ 'ਤੇ ਸੀ, ਜਿਵੇਂ ਕਿ ਆਪਾਂ ਸੁੰਨ ਕਰਨ ਦੇ ਲਈ ਜੋ ਕਿ ਇੰਜੈਕਸ਼ਨ ਵਰਤਦੇ ਹਾਂ, ਉਹਨਾਂ ਬਾਰੇ ਦੱਸ ਰਹੇ ਸੀ। ਇਹਦੇ ਵਿੱਚ ਸਭ ਤੋਂ ਪਹਿਲਾਂ ਤੁਹਾਨੂੰ ਦੱਸਿਆ ਸਾਰੇ ਸਰੀਰ ਨੂੰ ਸੁੰਨ ਕਰਨਾ, ਸਰਲ ਭਾਸ਼ਾ ਦੇ ਵਿੱਚ ਕਹਿ ਦਈਏ ਆਪਾਂ। ਫਿਰ ਜਨਰਲ ਦੱਸਿਆ ਆਪਾਂ ਅਨੈਸਥੈਟਿਕ। ਜਨਰਲ ਅਸਥੈਟਿਕ ਵਿੱਚ ਜਿਹੜਾ ਹਿੱਸੇ ਦੇ ਉੱਪਰ ਚੀਰਾ ਜਾਂ ਟਾਂਕਾ ਲਾਉਣਾ ਹੁੰਦਾ, ਉਸ ਹਿੱਸੇ ਨੂੰ ਵੀ ਸੁੰਨ ਕੀਤਾ ਜਾਂਦਾ, ਤੁਹਾਨੂੰ ਪਹਿਲਾਂ ਦੱਸ ਚੁੱਕੇ ਅਸੀਂ, ਜਿਵੇਂ ਕਿ ਸਿੰਗ ਦਾਗਣ ਦੀ ਵਿਧੀ। ਸੋ ਇਹਨਾਂ ਦਵਾਈਆਂ ਦਾ ਇਸਤੇਮਾਲ ਬਹੁਤ ਹੀ ਸੂਝ ਬੂਝ ਦੇ ਨਾਲ ਕੀਤਾ ਜਾਣਾ ਚਾਹੀਦਾ ਜੀ। ਇਹ ਦਵਾਈਆਂ ਜਿੱਥੇ ਪਸ਼ੂ ਦੀ ਸਿਹਤ ਦੇ ਲਈ ਵਰਦਾਨ ਨੇ, ਜੇਕਰ ਆਪਣੀ ਥੋੜ੍ਹੀ ਬਹੁਤੀ ਅਣਗਹਿਲੀ ਵੀ ਹੁੰਦੀ ਹੈ ਤਾਂ ਬਹੁਤ ਹੀ ਘਾਤਕ ਸਿੱਧ ਹੋ ਸਕਦੀਆਂ ਨੇ। ਸੋ ਸਭ ਦਰਸ਼ਕਾਂ ਨੂੰ ਬੇਨਤੀ ਹੈ ਕਿ ਇਸ ਚੈਨਲ 'ਤੇ ਆਓ ਅਤੇ ਆਪਾਂ ਹੋਰ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਸਕੀਏ, ਅਤੇ ਆਪਣਾ ਕੋਈ ਰਾਏ ਕਮੈਂਟ ਇਸ ਚੈਨਲ 'ਤੇ ਜ਼ਰੂਰ ਦੱਸੋ ਜੀ, ਤਾਂ ਕਿ ਪਸ਼ੂਆਂ ਦੀ ਸਿਹਤ ਸੰਬੰਧੀ ਕੋਈ ਆਪਾਂ ਤੁਹਾਡੇ ਨਾਲ ਸੁਝਾਅ ਸਾਂਝਾ ਕਰ ਸਕੀਏ।
ਹਾਂਜੀ, ਸੋਹਿਲ ਅਲੀ, ਸਤਿ ਸ੍ਰੀ ਅਕਾਲ ਜੀ। ਸਾਡਾ ਡੋਗੀ। ਹਾਂਜੀ ਜੀਵਨ ਸਿੰਘ ਜੀ, ਤੁਸੀਂ ਜੋ ਕਮੈਂਟ ਕਰ ਰਹੇ ਹੋ ਦੁਬਾਰਾ ਰਿਪੀਟ ਕਰੋ ਜੀ। ਹਾਂਜੀ, Veterinary ਡਾਕਟਰ ਹਾਂ ਜੀ। ਪਸ਼ੂਆਂ ਦੇ ਸੰਬੰਧੀ ਜੋ ਵੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਇਸ ਚੈਨਲ ਦੇ ਨਾਲ ਜੁੜੋ, ਕਮੈਂਟ ਕਰੋ ਤੇ ਤੁਹਾਨੂੰ ਅਸੀਂ ਐਡਵਾਈਸ ਦੇਵਾਂਗੇ ਜੀ। ਹਾਂਜੀ, ਅਗਲਾ ਚੈਪਟਰ ਆਪਾਂ ਸ਼ੁਰੂ ਕਰ ਰਹੇ ਹਾਂ। ਜੋ ਦਵਾਈਆਂ ਗੁਰਦਿਆਂ 'ਤੇ ਅਸਰ ਕਰਦੀਆਂ ਨੇ, ਉਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਹੁਣ। ਜੋ ਆਪਾਂ ਦਵਾਈਆਂ ਮੈਡੀਸਨ ਜਾਨਵਰਾਂ ਨੂੰ ਦੇ ਰਹੇ ਹਾਂ, ਕੁਛ ਦਵਾਈਆਂ ਐਸੀਆਂ ਨੇ ਜੋ ਕਿ ਦਿਮਾਗ 'ਤੇ ਅਸਰ ਕਰਦੀਆਂ ਨੇ, ਕੁਛ ਮੀਟ 'ਤੇ, ਕੁਛ ਦੁੱਧ 'ਚ, ਅਤੇ ਹਰ ਇੱਕ ਦਵਾਈ ਦਾ ਆਪਣਾ ਆਪਣਾ ਲਾਭ ਆ ਜੀ, ਅਤੇ ਲਾਭ ਦੇ ਨਾਲ ਨਾਲ ਹੀ ਆਪਣਾ ਆਪਣਾ ਨੁਕਸਾਨ ਵੀ ਹੈ। ਸੋ ਗੱਲ ਕਰਾਂਗੇ ਹੁਣ ਉਹ ਦਵਾਈਆਂ ਬਾਰੇ ਜੋ ਕਿ ਗੁਰਦਿਆਂ 'ਤੇ ਅਸਰ ਕਰਦੀਆਂ ਨੇ। ਸੋ ਸਭ ਦਰਸ਼ਕਾਂ ਨੂੰ ਬੇਨਤੀ ਹੈ ਕਿ ਇਸ ਚੈਨਲ 'ਤੇ ਜੁੜੋ, ਆਪਣੇ ਸੁਝਾਅ ਜ਼ਰੂਰ ਦਿਓ ਜੀ।
ਸੋ ਗੱਲ ਕਰਦੇ ਹਾਂ ਗੁਰਦਿਆਂ 'ਤੇ ਅਸਰ ਕਰਨ ਵਾਲੀਆਂ ਦਵਾਈਆਂ ਬਾਰੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸ ਦਈਏ, ਜਿਵੇਂ ਕਿ ਤੁਹਾਨੂੰ ਪਤਾ ਹੀ ਹੋਣਾ ਕਿ ਗੁਰਦਿਆਂ ਦਾ ਕੰਮ ਲਹੂ ਵਿੱਚ ਜੋ ਆਪਣਾ ਪਿਸ਼ਾਬ ਹੁੰਦਾ ਉਹਨੂੰ ਫਿਲਟਰ ਕਰਨ ਦਾ ਕੰਮ ਅਤੇ ਲਹੂ ਨੂੰ ਸਾਫ਼ ਕਰਨਾ। ਹਾਂਜੀ, ਜੋ ਇਸ 'ਤੇ ਅਸਰ ਪਾਉਂਦੀਆਂ ਨੇ ਉਹਨਾਂ ਦਵਾਈਆਂ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ। ਡਾਈਯੂਰੇਟਿਕ, ਜੋ ਇਹ ਦਵਾਈ ਦਾ ਆਪਾਂ ਨਾਂ ਦੱਸ ਰਹੇ ਹਾਂ, ਇਹ ਪਿਸ਼ਾਬ ਦੀ ਮਾਤਰਾ ਵਧਾ ਦਿੰਦੀ ਹੈ ਜੀ। ਜਿਵੇਂ ਕਲੋਨੋਰਸਮਾਈਡ, ਜੋ ਆਪਣਾ ਇੰਜੈਕਸ਼ਨ ਲਾਸਿਕਸ ਆਪਾਂ BP down ਦੇ ਲਈ ਵੀ ਵਰਤਿਆ ਜਾਂਦਾ ਪਸ਼ੂਆਂ ਦੇ ਵਿੱਚ। ਲਾਸਿਕਸ ਫਰੂਸਾਮਾਈਡ ਉਹਦੀ ਗੱਲ ਕਰ ਰਹੇ ਹਾਂ। ਉਹ ਪਸ਼ੂਆਂ ਦੇ ਵਿੱਚ ਪਿਸ਼ਾਬ ਦੀ ਮਾਤਰਾ ਨੂੰ ਵਧਾ ਦਿੰਦਾ ਅਤੇ ਜਿਸ ਦੇ ਪ੍ਰੈਸ਼ਰ ਨਾਲ ਪਸ਼ੂ ਦੀ ਯੂਰਨ ਪ੍ਰੋਬਲਮ ਮੰਨ ਕੇ ਪਿਸ਼ਾਬ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਇਹ ਦਵਾਈ ਗੁਰਦਿਆਂ ਦੇ ਉੱਪਰ ਅਸਰ ਪਾਉਂਦੀ ਹੈ। ਇਹ ਆਪਾਂ ਨੂੰ ਅਵੇਲੇਬਲ 2 ml, 4 ml 'ਚ ਮਿਲ ਜਾਂਦੀ ਹੈ ਜੀ ਮੈਡੀਕਲ ਤੋਂ। ਇਹ ਮੈਡੀਸਨ ਦਾ ਰਿਜ਼ਲਟ ਫਰੂਸਾਮਾਈਡ ਦਾ ਬਹੁਤ ਹੀ ਜ਼ਿਆਦਾ, ਬਹੁਤ ਹੀ ਵਧੀਆ। ਜ਼ਿਆਦਾ ਕਰਕੇ ਇਹ ਦਵਾਈ ਜਦੋਂ ਪਸ਼ੂ ਦੇ ਵਿੱਚ ਪਿਸ਼ਾਬ ਦੀ ਪ੍ਰੋਬਲਮ ਆ ਜਾਂਦੀ ਹੈ, ਜਿਸ ਦੀ ਵਜ੍ਹਾ ਕਰਕੇ ਦਰਦ ਮੰਨਣ ਲੱਗ ਜਾਂਦਾ ਅਤੇ ਆਫ ਫੀਡ ਹੋ ਜਾਂਦਾ ਜਾਨਵਰ, ਹਾਈ ਟੈਂਪਰੇਚਰ ਹੋ ਜਾਂਦਾ, ਟੈਂਪਰੇਚਰ ਨੂੰ ਲੋ ਕਰਨ ਦੇ ਲਈ ਅਤੇ ਪਿਸ਼ਾਬ ਦੀ ਮਾਤਰਾ ਵਧਾਉਣ ਦੇ ਲਈ ਇਹ ਇੰਜੈਕਸ਼ਨ ਵਰਤਿਆ ਜਾਂਦਾ। ਫਰੂਸਾਮਾਈਡ ਲਾਸਿਕਸ ਦੇ ਨਾਂ 'ਤੇ ਆਉਂਦਾ। ਬਿਹਤਰੀਨ ਰਿਜ਼ਲਟ ਅਤੇ ਗੁਰਦਿਆਂ ਦੇ ਉੱਪਰ ਇਸ ਦਾ ਅਸਰ ਹੁੰਦਾ ਜੀ। ਅਤੇ ਇਹ ਦਵਾਈ ਪਿਸ਼ਾਬ ਦੀ ਮਾਤਰਾ ਵਧਾਉਣ ਦੇ ਨਾਲ ਨਾਲ ਜੋ ਕਿ ਆਪਣੇ ਖੂਨ ਦਾ ਦਬਾਅ ਹੁੰਦਾ, ਸਰਕਲ ਹੁੰਦਾ ਸਰੀਰ ਦਾ, ਉਸ ਨੂੰ ਘਟਾ ਦਿੰਦੀ ਹੈ, ਜਿਸ ਦੇ ਕਰਕੇ ਕਈ ਵਾਰ BP down ਹੋ ਜਾਂਦਾ ਜਾਨਵਰ ਦਾ। ਸੋ ਇਹ ਸੋਚ ਸਮਝ ਕੇ ਲਗਾਓ। ਹਾਂਜੀ, ਗੱਲ ਕਰਦੇ ਹਾਂ ਫਰੂਸਾਮਾਈਡ ਬਾਰੇ। ਲਾਸੈਕਸ, ਜੋ ਕਿ ਇੱਕ ਆਮ ਹੀ ਵਰਤਿਆ ਜਾਣ ਵਾਲਾ ਇੰਜੈਕਸ਼ਨ, ਪਿਸ਼ਾਬ ਦੀ ਮਾਤਰਾ ਨੂੰ ਵਧਾ ਦਿੰਦਾ, ਜਿਸ ਦੀ ਵਜ੍ਹਾ ਕਰਕੇ ਜਾਨਵਰ ਦੀ ਪਿਸ਼ਾਬ ਦੀ ਰੁਕਾਵਟ ਦੀ ਸਮੱਸਿਆ ਦੂਰ ਹੋ ਜਾਂਦੀ ਹੈ ਜੀ ਅਤੇ ਲੋ ਟੈਂਪਰੇਚਰ ਹੋ ਜਾਂਦਾ, BP ਘਟਾ ਦਿੰਦਾ ਪਸ਼ੂ ਦਾ। ਇਹ ਦਵਾਈ ਓਡੀਮਾ ਪੋਲੀਸੋਜ ਦੇ ਵਿੱਚ ਵਰਤੀ ਜਾਂਦੀ ਹੈ ਜੀ। ਹੋਰ ਦਵਾਈਆਂ ਜਿਵੇਂ ਮੈਨੀਟੋਲ, ਐਮੋਨੀਅਮ ਕਲੋਰਾਈਡ ਆਦਿ ਵਰਤੀਆਂ ਜਾਂਦੀਆਂ ਨੇ। ਓਡੀਮਾ ਪੋਲੀਸੋਜ, ਇਹ ਸੋਜ ਕਈ ਵਾਰ ਜਿਗਰ, ਗੁਰਦਿਆਂ ਤੇ ਦਿਲ ਵਿੱਚ ਹੋ ਜਾਂਦੀ ਹੈ ਜੀ, ਜਾਂ ਕਈ ਵਾਰ ਸਾਰੇ ਸਰੀਰ ਦੇ ਵਿੱਚ ਵੀ ਹੋ ਜਾਂਦੀ ਹੈ। ਉਸ ਦੀ ਵਜ੍ਹਾ 'ਤੇ ਇਹ ਫਰੂਸਾਮਾਈਡ ਇੰਜੈਕਸ਼ਨ ਵਰਤਿਆ ਜਾਂਦਾ। ਤੁਹਾਨੂੰ ਬਹੁਤ ਵਧੀਆ ਰਿਜ਼ਲਟ ਦੇਵੇਗਾ ਇੰਜੈਕਸ਼ਨ ਲਾਸੈਕਸ। ਬਸ ਆਪਾਂ ਧਿਆਨ ਇਹ ਚੀਜ਼ ਦਾ ਰੱਖਣਾ, ਨੰਬਰ 1, ਪਸ਼ੂ ਦਾ ਟੈਂਪਰੇਚਰ ਨਾ ਲੋ ਹੋਵੇ ਅਤੇ BP ਦਾ ਆਪਾਂ ਧਿਆਨ ਰੱਖਣਾ ਹੈਗਾ। ਨੰਬਰ 2 ਦੇ ਵਿੱਚ ਫੇਫੜਿਆਂ ਦੇ ਵਿੱਚ ਪੋਲੀਸੋਜ ਆ ਜਾਂਦੀ ਹੈ ਜੋ। ਨੰਬਰ 3 ਦੇ ਵਿੱਚ ਦਿਮਾਗੀ ਸੋਜ ਦੇ ਲਈ ਲਹੂ ਦਾ ਦਬਾਅ ਵਧੇ ਵਿੱਚ ਇਸ ਇੰਜੈਕਸ਼ਨ ਦੀ ਵਰਤੋਂ ਕੀਤੀ ਜਾਂਦੀ ਹੈ। ਗੁਰਦਿਆਂ ਦੇ ਵਿੱਚ ਕੈਲਸ਼ੀਅਮ ਦੀ ਪੱਥਰੀ ਜੇਕਰ ਬਣ ਜਾਵੇ ਤਾਂ ਉਹਦੇ ਵਿੱਚ ਵੀ ਫਰੂਸਾਮਾਈਡ ਸਾਲਟ ਦੀ ਵਰਤੋਂ ਕੀਤੀ ਜਾਂਦੀ ਹੈ, ਜੋ ਲਾਸੈਕਸ ਦੇ ਇੰਜੈਕਸ਼ਨ ਦੇ ਨਾਂ 'ਤੇ ਆਮ ਹੀ ਜਨਰਲ ਮੈਡੀਕਲ ਤੋਂ ਉਪਲਬਧ ਮਿਲ ਜਾਂਦਾ ਹੈਗਾ ਅਤੇ ਇਹਦਾ ਅਸਰ ਗੁਰਦਿਆਂ ਦੇ ਵਿੱਚ ਜ਼ਰੂਰ ਹੁੰਦਾ ਜੀ। ਸੋ ਸਾਡਾ ਜਰਨਲ ਅਤੇ ਸਰਲ ਭਾਸ਼ਾ ਦੇ ਵਿੱਚ ਗੱਲ ਕਰਨ ਦਾ ਮਤਲਬ ਤੁਹਾਨੂੰ ਵੱਧ ਤੋਂ ਵੱਧ ਪਸ਼ੂਆਂ ਦੀ ਸਿਹਤ ਬਾਰੇ ਦੱਸਣਾ ਹੈਗਾ ਜੀ। ਸੋ ਓਨੀ ਕੁ ਵਾਰਤਾਲਾਪ ਕਰੀਏ ਜਿੰਨੀ ਕੁ ਤੁਹਾਨੂੰ ਸਮਝ ਆ ਜੇ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਸਰਲ ਭਾਸ਼ਾ ਨੂੰ ਚੰਗੀ ਤਰ੍ਹਾਂ ਸਮਝ ਰਹੇ ਹੋਵੋਗੇ।
ਸੋ ਆਪਾਂ ਗੱਲ ਕਰ ਰਹੇ ਹਾਂ ਆਪਾਂ ਨੂੰ ਵਿੱਚ ਜੀਵਨ ਸਿੰਘ ਦਾ ਕਮੈਂਟ ਆ ਰਿਹਾ ਖੁਰਕ ਬਾਰੇ। ਜੋ ਇਸ ਸਮੱਸਿਆ ਦਾ ਹੱਲ ਹਾਈਟੈਕ ਇੰਜੈਕਸ਼ਨ ਜੀ, 1 ml ਸਬ ਕੱਟ। ਸੋ ਅਗਲੀ ਦਵਾਈ ਬਾਰੇ ਆਪਾਂ ਗੱਲ ਕਰਾਂਗੇ। ਸੋ ਹੁਣ ਗੱਲ ਕਰ ਰਹੇ ਹਾਂ ਆਪਾਂ ਮੈਦੇ ਤੇ, ਜੋ ਦਵਾਈਆਂ ਅਸਰ ਕਰਦੀਆਂ ਨੇ। ਪਹਿਲਾਂ ਆਪਾਂ ਗੱਲ ਕਰ ਰਹੇ ਸੀ ਗੁਰਦਿਆਂ ਤੇ। ਸੋ ਜੁੜ ਰਹੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ 'ਚ, ਜੋ ਕਿ ਦਵਾਈਆਂ ਮਿਹਦੇ ਤੇ ਅਸਰ ਕਰਦੀਆਂ ਨੇ, ਉਹਨਾਂ ਬਾਰੇ ਆਪਾਂ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਨਵੀਂ ਤੋਂ ਨਵੀਂ ਇਲਾਜ ਤੇ ਬਿਮਾਰੀ ਦਾ ਇਲਾਜ ਤੁਹਾਨੂੰ ਅਸੀਂ ਵੀਡੀਓ ਦੇ ਜ਼ਰੀਏ ਸਮਝਾ ਸਕੀਏ। ਸੋ ਚੈਨਲ ਨੂੰ ਇੰਨਾ ਪਿਆਰ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ। ਸੋ ਕੁਛ ਕੁ ਸਮੇਂ ਤੱਕ ਆਪਾਂ ਫੇਰ ਹਾਜ਼ਰ ਹੁੰਦੇ ਹਾਂ, ਜੋ ਕਿ ਦਵਾਈਆਂ ਮਿਹਦੇ 'ਤੇ ਅਸਰ ਕਰਦੀਆਂ ਨੇ, ਉਹਨਾਂ ਬਾਰੇ ਜਾਣਕਾਰੀ ਦੇਵਾਂਗੇ। ਸੋ ਵੀਡੀਓ ਦੇਖਣ ਦੇ ਲਈ ਧੰਨਵਾਦ।